ਅਗੇ 부ੜੇ ਯਾਰ ਗੱਲ ਸੁਣਾ 13 13 ਜਵਾਕ ਹੁੰਦੇ ਸੀ 부ੜਿਆਂ ਦੇ ਹਾਂ ਤੇ ਅੰਨ ਹੁੰਦਾ ਹੀ ਘੱਟ ਤੇ ਉਹ ਪਾਲ ਕੇ ਸਹੀ ਗੱਲ ਉਹ ਪਾਲ ਕੇ ਬੱਚੇ ਉਹ ਅੰਨ ਬਹੁਤ ਉਹ ਪਾਲਣਾ ਹੁਣ ਅਸੀਂ ਭਰੀ ਬੈਠੇ ਆ ਪਡਾਰ ਤੇ ਬੱਚਾ ਆ ਗਿਆ ਅੰਨ ਬਹੁਤ ਆਉਂਦਾ ਲੋੜਾ ਨਹੀਂ ਜਾ ਰੇ ਇਸ ਗੱਲ ਦਾ ਲੋੜਾ ਅਸੀਂ ਉਹੀ ਸ਼ਰਮਾ ਮਰ ਜਗੇ ਬੱਚੇ ਦਾ ਪੰਜ ਪੰਜ 7 7 ਹੋਣ ਇੱਕ ਕੋਈ ਪੱਠਿਆਂ ਨੂੰ ਜਾਵੇ ਇੱਕ ਕੋਈ ਭੈਣਾ ਵਿਆਹ ਸ਼ਾਦੀ ਤੇ ਜਾਵੇ ਘਰੇ ਪਸੂ ਤੇ ਅਸੀਂ ਜਾਂਦੇ ਵੀ ਹੁਣ ਪਤਾ ਕੀ ਗੱਲ ਐ ਇੱਕ ਕਰਕੇ ਅਸੀਂ ਪੈਲਸ ਜੀ ਜਾਂਦੇ ਆ ਨਾਲੇ ਨਾ ਅਸੀਂ ਮਾਮੇ ਨੂੰ ਜਾਂਦੇ ਆ ਨਾ ਅਸੀਂ ਭੂਆ ਨੂੰ ਜਾਂਦੇ ਆ ਨਾ ਭੂਆ ਨੂੰ ਜਾਂਦੇ ਸਹੀ ਗੱਲ ਹੈ ਤੇ ਉੱਥੇ ਦੇ ਕੇ ਪੈਸੇ ਤੇ ਘਰ ਨੂੰ ਮੋੜਉਂਦੇ ਆ ਲੋਹੜਾ ਦੀ ਤੇ ਸਾਰੀ ਮਿੱਟੀ ਪੱਟੀ ਜਾਂਦੇ ਮਿੱਟੀ ਤੇ ਸਾਡੇ ਕੋਲ ਸ਼ਾਂਤੀ ਨਹੀਂ ਲੋਟ ਆਈ ساری ਉਮਰ ਚ ਸ਼ਾਂਤੀ ਨਹੀਂ ਆਈ ਸੁਭਾ ਨਹੀਂ ਤੇ ਬਿਨਾ ਲੋਹੇ ਦਾ ਮਾਪਿਓ ਸਾਡਾ ਬਿਨਾ ਲੋਹੇ ਤੋਂ ਕਮਾਈ ਕਰਕੇ ਯਾਰ ਹਾਂ ਬਿਨਾ ਲੋਹੇ ਤੋਂ ਕਰਕੇ ਕਮਾਈ ਇੱਕ ਹਾਲ ਉਹ ਸੌਖੇ ਸੀ ਹਾਂ ਇੱਕ ਪਿੰਡ ਦੇ ਵਿੱਚ ਇੱਕ ਪਿੰਡ ਦੇ ਵਿੱਚ 5-4 ਗੱਡੇ ਹੁੰਦੇ ਸੀ ਨਾਲੇ ਸੌਖੇ ਸੀ ਦੂ ਤੇ ਨਾਲੇ ਸੌਖੇ ਸੀ ਯਾਰ ਆ ਤਾਂ ਯਾਰ ਨਾ ਨੇਰ ਹੀ ਆ ਚਲੋ ਉੱਪਰ ਕਰਨਾ ਜੋ ਕਰਦਾ ਮਹਾਰਾਜ ਕਰਦਾ ਇਹ ਲਿਖਿਆ ਹੋਇਆ ਕਰਮਾਂ ਚ ਹਾਂ ਇਹ ਲਿਖਿਆ ਹੋਇਆ ਜੋ ਕਰਨਾ ਤਾਂ ਉੱਪਰ ਕਰਨਾ ਹੀ ਸਹੀ ਹੈ